ਹੈ ਕਿ ਜਿਹੜੇ ਨਿਯਮ ਹੈ, ਜਿਹੜੀਆਂ ਸ਼ਰਤਾਂ ਹੈ, ਉਸੇ ਦੇ ਅੰਡਰ ਉਹਨਾਂ ਨੂੰ ਕੰਸਟਰਕਟ ਕਰਾਉਣਾ ਪਊਗਾ, ਉਸੇ ਦੇ ਅੰਡਰ ਇੱਥੇ ਕੰਮ ਕਰਨਾ ਪਊਗਾ। ਇਹ ਨਹੀਂ ਕਿ ਜੀ ਅਸੀਂ ਬੂਥ 'ਚ ਬੈਠ ਕੇ ਕੋਈ ਦੂਸਰੇ ਕੰਮ ਕਰੀ ਜਾਈਏ।
ਕਮਰਸ਼ੀਅਲ ਟਰਾਲੀਆਂ, ਭਾਵੇਂ ਰੇਤੇ ਵਾਲੀਆਂ, ਭਾਵੇਂ ਇੱਟਾਂ ਵਾਲੀਆਂ, ਭਾਵੇਂ ਹੋਰ ਕਾਸੇ ਵਾਲੀਆਂ, ਉਹ ਕੋਈ ਕਵਰ ਨਹੀਂ ਕੀਤੇ ਹੁੰਦੇ। ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਘੱਟਾ ਪੈਂਦਾ ਰਹਿੰਦਾ ਜੀ ਤੇ ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ।
ਕਿ ਜਿਹੜੇ ਓਵਰਲੋਡ ਟਿੱਪਰ ਚੱਲਦੇ ਉਹਨਾਂ ਨੂੰ ਬਿਲਕੁਲ ਬੰਦ ਕੀਤਾ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵੀ ਕੋਈ ਸਮਾਨੇ ਵਰਗੀ ਘਟਨਾ ਹੋਵੇ। ਅਸੀਂ ਰਾਜਪੁਰੇ ਨੂੰ ਬਿਲਕੁਲ ਆਰਾਮ ਨਾਲ ਕਰਨਾ ਚਾਹੁੰਦੇ ਹਾਂ, ਕੰਮ ਕਰਨਾ ਚਾਹੁੰਦੇ ਹਾਂ। ਤਾਂ ਟਿੱਪਰ ਪੂਰੇ ਅਲੋਟ, ਉਹਨਾਂ ਦੇ ਨੰਬਰ ਹੋਣਗੇ, ਉਹਨਾਂ ਨੂੰ ਇੱਕ ਪੂਰਾ ਹੋਊਗਾ ਕਿ ਇੰਨੇ ਤੋਂ ਵੱਧ ਜੇ ਟਿੱਪਰ ਭਰਿਆ ਤਾਂ ਉਹਨੂੰ ਅੰਦਰ ਜ਼ਬਤ ਕੀਤਾ ਜਾਊਗਾ। ਨੌਕਰੀਆਂ ਨਿਕਲ ਰਹੀਆਂ, ਮੈਨੂੰ ਨਹੀਂ ਲੱਗਦਾ ਕਿਸੇ ਵੀ ਸਰਕਾਰ 'ਚ 3 ਸਾਲਾਂ 'ਚ ਇੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹੋਣਗੀਆਂ।
ਉਹ ਸਾਰਿਆਂ ਨੇ ਵੇਚ ਵੇਚ ਕੇ ਰੇਹੜੀਆਂ ਫੇਰ ਲਾ ਲਈ।
ਨਹੀਂ ਜੀ, ਐਤਕੀ ਵਾਰ ਬਿਲਕੁਲ ਸਖਤੀ ਹੋਊਗੀ ਕਿ ਕੋਈ ਵੀ ਬੂਥ ਇਹਨੂੰ ਵੇਚ ਨਹੀਂ ਸਕਦਾ। ਜੇ ਕੋਈ ਰੇਹੜੀ ਅਲੋਟਮੈਂਟ ਤੋਂ ਬਾਅਦ ਮਾਰਕੀਟ ਵਿੱਚ ਦਿਖੂਗੀ ਤਾਂ ਉਹ 'ਤੇ ਕਾਰਵਾਈ ਕੀਤੀ ਜਾਊ।
ਮੈਡਮ, ਜਿਹੜੇ ਆਤੇ
ਜਿਵੇਂ ਪ੍ਰਦੀਪ ਜੀ ਨੇ ਜਿਹੜਾ ਓਵਰ ਬ੍ਰਿਜ ਹੈ, ਇਹਦਾ ਰੌਲਾ ਪਾਇਆ, ਦੇਖੋ ਜੇ ਉਹਦਾ ਕੰਮ ਨਾ ਹੁੰਦਾ, ਮੈਨੂੰ ਲੱਗਦਾ ਬਸ ਕਹਿੰਦੇ ਇੰਨਾ ਕੀ ਜੁੜਿਆ ਹੋਇਆ ਸੀ, ਉਹ ਗਿਰਨ ਵਾਲਾ ਸੀਗਾ।
ਰਾਜਪੁਰਾ ਦੇ ਵਿੱਚ ਇੱਕ ਮਹੱਤਵਪੂਰਨ ਦਿਨ ਰਿਹਾ, ਜਿੱਥੇ ਅੱਜ ਵਿਧਾਇਕ ਨੀਨਾ ਮਿੱਤਲ ਦੇ ਵੱਲੋਂ ਬੂਥ ਅਲਾਟਮੈਂਟ, ਸਿਹਤ ਯੋਜਨਾਵਾਂ, ਰੋਜ਼ਗਾਰ ਤੇ ਟ੍ਰੈਫਿਕ ਸੁਰੱਖਿਆ ਦੇ ਸੰਬੰਧੀ ਵੱਡੇ ਐਲਾਨ ਕੀਤੇ ਗਏ। ਕਈ ਸਾਲਾਂ ਤੋਂ ਬੂਥਾਂ ਦੇ ਲਈ ਸੰਘਰਸ਼ ਕਰ ਰਹੇ ਲੋਕਾਂ ਨੂੰ ਬੂਥ ਅਲਾਟ ਕੀਤੇ ਗਏ। ਇਸ ਮੌਕੇ ਵਿਧਾਇਕ ਨੀਨਾ ਮਿੱਤਲ ਨੇ ਦੱਸਿਆ ਕਿ ਬੂਥ ਅਲਾਟਮੈਂਟ ਦੇ ਲਈ ਕਈ ਸਾਲਾਂ ਤੋਂ ਸੰਘਰਸ਼ ਚੱਲ ਰਿਹਾ ਹੈ। ਇਹਨਾਂ ਦੇ ਵਿੱਚ ਅਨੇਕ ਪਰਿਵਾਰ ਅਜਿਹੇ ਨੇ ਜੋ ਕਿ ਇਹਨਾਂ ਬੂਥਾਂ ਦੇ ਰਾਹੀਂ ਆਪਣਾ ਘਰ ਚਲਾਉਂਦੇ ਨੇ। ਕਾਂਗਰਸ ਸਮੇਂ ਵੀ ਇਹ ਮਾਮਲਾ ਡੀਸੀ ਦੇ ਕੋਲ ਲਿਜਾਇਆ ਗਿਆ ਸੀ, ਪਰ ਕੋਈ ਹੱਲ ਨਹੀਂ ਨਿਕਲਿਆ। ਬਾਅਦ ਦੇ ਵਿੱਚ ਭਾਜਪਾ ਸਰਕਾਰ ਦੇ ਵਿੱਚ ਵੀ ਹਾਲਾਤ ਬਦਲੇ ਨਹੀਂ ਤੇ ਜਦ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਨਿਸ਼ਚਿਤ ਕੀਤਾ ਗਿਆ ਕਿ ਸਰਕਾਰ ਰੋਜ਼ੀ ਰੋਟੀ ਦੇਣ ਦੇ ਲਈ ਆਈ ਹੈ, ਨਾ ਕਿ ਕਿਸੇ ਦਾ ਹੱਕ ਮਾਰਨ ਦੇ ਲਈ। ਇਸੇ ਦੇ ਤਹਿਤ ਕਈ ਪਰਿਵਾਰਾਂ ਨੂੰ ਅਲਾਟਮੈਂਟ ਲੈਟਰ ਦਿੱਤੇ ਗਏ, ਜੋ ਕਿ ਉਹਨਾਂ ਦੇ ਲਈ ਲੰਬੇ ਇੰਤਜ਼ਾਰ ਤੋਂ ਬਾਅਦ ਖੁਸ਼ੀਆਂ ਭਰਿਆ ਪਲ ਹੈ। ਪਰ ਬੂਥ ਅਲਾਟੀ ਨੂੰ ਸਰਕਾਰ ਦੇ ਵੱਲੋਂ ਨਿਯਮ ਤੇ ਸ਼ਰਤਾਂ ਦੇ ਆਧਾਰ ਤੇ ਕੰਮ ਕਰਨਾ ਪਵੇਗਾ। ਕੋਈ ਵੀ ਬੂਥ ਨਾ ਵੇਚਿਆ ਜਾ ਸਕੇਗਾ ਤੇ ਨਾ ਹੀ ਕਿਸੇ ਨੂੰ ਕਿਰਾਏ ਤੇ ਦਿੱਤਾ ਜਾ ਸਕੇਗਾ, ਤੇ ਜੇਕਰ ਕਿਸੇ ਨੇ ਨਿਯਮਾਂ ਦੀ ਉਲੰਘਣਾ ਕੀਤੀ ਤਾਂ ਉਸ ਖਿਲਾਫ ਫਿਰ ਐਕਸ਼ਨ ਵੀ ਹੋਵੇਗਾ ਤੇ ਅਲਾਟਮੈਂਟ ਰੱਦ ਹੋਵੇਗੀ। ਪੰਜਾਬ ਦੇ ਵਿੱਚ ਲੈਂਡ ਪੂਲਿੰਗ ਮਾਮਲੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੋਈ ਵੀ ਨੀਤੀ ਜੇਕਰ ਲੋਕਾਂ ਨੂੰ ਮਨਜ਼ੂਰ ਨਹੀਂ ਤਾਂ ਕਦੇ ਨਹੀਂ ਥੋਪੀ ਜਾਵੇਗੀ। ਕਿਸਾਨਾਂ ਜਾਂ ਪੰਜਾਬੀ ਭਰਾਵਾਂ ਵੱਲੋਂ ਜੇਕਰ ਕਿਸੇ ਨੀਤੀ ਦਾ ਵਿਰੋਧ ਕੀਤਾ ਗਿਆ ਤਾਂ ਸਰਕਾਰ ਉਸ ਨੀਤੀ ਨੂੰ ਵਾਪਸ ਲੈ ਸਕਦੀ ਹੈ। ਇਸ ਮੌਕੇ ਰੋਜ਼ ਵੱਧ ਰਹੀ ਟ੍ਰੈਫਿਕ ਸਮੱਸਿਆ ਨੂੰ ਲੈ ਕੇ ਨੀਨਾ ਮਿੱਤਲ ਨੇ ਸਖਤ ਰਵੱਈਆ ਵਿਖਾਇਆ ਤੇ ਐਲਾਨ ਕੀਤਾ ਕਿ ਬਿਨਾਂ ਕਵਰ ਵਾਲੀਆਂ ਟਰਾਲੀਆਂ ਤੇ ਤੁਰੰਤ ਕਾਰਵਾਈ ਹੋਵੇਗੀ ਤੇ ਜੋ ਵੀ ਟਿੱਪਰ ਵੱਧ ਭਰੇ ਹੋਣਗੇ ਜਾਂ ਤੇਜ਼ ਰਫ਼ਤਾਰ ਦੇ ਵਿੱਚ ਚਲਾਏ ਜਾਣਗੇ ਤਾਂ ਸਖਤ ਐਕਸ਼ਨ ਹੋਵੇਗਾ। ਉਹਨਾਂ ਨੇ ਟ੍ਰੈਫਿਕ ਸਮੱਸਿਆ ਬਾਰੇ ਕਿਹਾ ਕਿ ਬਾਜ਼ਾਰ ਦੇ ਵਿੱਚ ਖੜੀਆਂ ਰੇਹੜੀਆਂ ਨੂੰ ਹਟਾ ਕੇ ਇੱਕ ਨਵੀਂ ਵੈਂਡਰ ਮਾਰਕੀਟ ਬਣਾਈ ਜਾਵੇਗੀ, ਜਿਸ ਦੇ ਵਿੱਚ ਅਲਾਟਮੈਂਟ ਲੈਟਰ ਜਲਦ ਦਿੱਤੇ ਜਾਣਗੇ। ਮਕਸਦ ਇਹ ਹੈ ਨਾ ਰੋਡ ਜਾਮ ਹੋਵੇ ਤੇ ਨਾ ਹੀ ਰੋਜ਼ੀ ਕਮਾਉਣ ਵਾਲੇ ਪਰੇਸ਼ਾਨ ਹੋਣ। ਆਖਰ ਦੇ ਵਿੱਚ ਨੀਨਾ ਮਿੱਤਲ ਨੇ ਮੀਡੀਆ ਦੀ ਸ਼ਲਾਘਾ ਵੀ ਕੀਤੀ ਹੈ ਤੇ ਕਿਹਾ ਕਿ ਮੀਡੀਆ ਉਹ ਅੱਖ ਹੈ ਜੋ ਕਈ ਵਾਰ ਸਾਡੀ ਨਿਗਾਹ ਤੋਂ ਵੀ ਉੱਪਰ ਚੀਜ਼ਾਂ ਵੇਖ ਲੈਂਦੀ ਹੈ। ਉਹਨਾਂ ਵਾਸਤੇ ਵੀ ਸਾਰਥਕ ਰੋਲ ਦੀ ਤਾਰੀਫ ਵੀ ਕੀਤੀ ਹੈ ਤੇ ਇਸ ਮੌਕੇ ਉਹਨਾਂ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਅੱਜ ਜਿਹੜੀ ਬੂਥ ਅਲੋਟਮੈਂਟ ਹੈ, ਇਹਨਾਂ ਦਾ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਚੱਲ ਰਿਹਾ ਸੀ, ਕਿਉਂਕਿ ਬਹੁਤ ਸਾਰੇ ਪਰਿਵਾਰ ਇਹ ਸੀ ਜਿਨ੍ਹਾਂ ਨੇ ਕਹਿੰਦੇ ਵੀ ਇੱਥੋਂ ਆਪਦਾ ਘਰ ਚਲਾਉਣਾ ਹੈ।
ਤਾਂ ਅਸੀਂ ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਉਦੋਂ ਵੀ ਅਸੀਂ ਡੀਸੀ ਸਾਹਿਬ ਕੋਲੇ ਗਏ ਸੀ ਇਹਨਾਂ ਦੀ ਮੰਗ ਨੂੰ ਲੈ ਕੇ। ਤਾਂ ਪਰ ਮੈਂ ਕਹਿੰਦੀ ਵੀ ਜਿਵੇਂ ਸਾਡੇ ਰਿੰਕੂ ਵੀਰ ਨੇ ਦੱਸਿਆ, ਬੀਜੇਪੀ ਦੀ ਸਰਕਾਰ ਵੇਲੇ ਵੀ ਗਏ ਤਾਂ ਪਰ ਕੋਈ ਹੱਲ ਨਹੀਂ ਹੋਇਆ। ਤਾਂ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਕੋ ਹੀ ਗੱਲ ਕਹੀ ਹੈ ਕਿ ਅਸੀਂ ਕਿਸੇ ਨੂੰ ਰੋਜੀ ਦੇਣ ਆਏ ਹਾਂ, ਖੋਹਣ ਨਹੀਂ ਆਏ। ਤਾਂ ਉਦੋਂ ਅਸੀਂ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਕਿੱਦਾਂ ਇਹਨਾਂ ਦਾ ਹੱਲ ਨਿਕਲ ਸਕੇ। ਤਾਂ ਉਦੋਂ ਕੀ ਸੀ ਵੀ ਕਿ ਬੂਥ ਥੋੜ੍ਹੇ ਨਿਕਲ ਰਹੇ ਸੀ, ਵਿੱਚ ਕੁਛ ਹਡਲ ਸੀਗੀਆਂ। ਤਾਂ ਸਾਡੇ ਮਾਨਯੋਗ ਐਸਡੀਐਮ ਸਾਹਿਬ ਦੀ ਸੂਝ-ਬੂਝ ਨਾਲ ਉਹ ਸਾਰੀਆਂ ਹਡਲਸ ਦੂਰ ਕਰਕੇ ਅੱਜ 31 ਪਰਿਵਾਰਾਂ ਨੂੰ ਅੱਜ ਅਲੋਟਮੈਂਟ ਲੈਟਰ ਦਿੱਤੇ ਜਾ ਰਹੇ ਨੇ। ਤਾਂ ਅੱਜ ਮੈਂ ਇਹ ਕਹੂੰਗੀ ਕਿ ਉਹ ਖੁਸ਼ੀ ਦਾ ਦਿਨ ਹੈ ਕਿ ਜਿਹਦਾ ਰਾਜਪੁਰੇ ਦੇ ਬੂਥ, ਜਿਹੜੇ ਬੂਥ ਦੇ ਹੈੱਡ ਮਾਲਕ ਬਣਨਗੇ ਹੁਣ, ਉਹਨਾਂ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਅੱਜ ਉਹ ਖੁਸ਼ੀ ਦਾ ਪਲ ਆ ਗਿਆ।
ਮੈਮ, ਤੁਸੀਂ ਕਿਹਾ ਵੀ ਰੋਜੀ ਅਸੀਂ ਦੇਣ ਆਏ ਆ, ਖੋਹਣ ਨਹੀਂ ਆਏ, ਤੇ ਜਿਵੇਂ ਹੁਣ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ ਸਰਕਾਰ ਨੇ, ਤੇ ਕਿਸਾਨ ਹੀ ਉਹਨਾਂ ਦਾ ਤੇ ਕਿਸਾਨਾਂ ਦਾ ਕਹਿਣਾ ਹੈ ਵੀ ਸਾਡੇ ਤੋਂ ਰੋਜੀ ਰੋਟੀ ਖੋਹੀ ਜਾ ਰਹੀ ਹੈ ਇਹ ਪਾਲਿਸੀ ਬਣਾ ਕੇ, ਵੀ ਸਾਨੂੰ ਜਿਹੜਾ ਉਹ ਬੇਘਰ ਤੇ ਰੋਜੀ ਤੋਂ ਜਿਹੜਾ ਮਤਲਬ ਉਹਦੇ ਤੋਂ ਦੂਰ ਕੀਤਾ ਜਾ ਰਿਹਾ।
ਦੇਖੋ, ਜਿਹੜੀ ਇਹ ਇੱਕ ਪਾਲਿਸੀ ਬਣਦੀ ਹੁੰਦੀ ਹੈ, ਪਰ ਜੇ ਪਬਲਿਕ 'ਚ ਉਹਦਾ ਵਿਰੋਧ ਹੋਵੇ ਜਾਂ ਪਬਲਿਕ ਉਹਨੂੰ ਅਸੈਪਟ ਨਾ ਕਰੇ ਤਾਂ ਕਿਤੇ ਵੀ ਉਹਨੂੰ ਥੋਪੀ ਨਹੀਂ ਜਾਊਗੀ। ਇਹ ਮੈਂ ਤੁਹਾਨੂੰ ਗਰੰਟੀ ਦਿੰਦੀ ਹਾਂ, ਜੇ ਸਾਡੇ ਕਿਸਾਨ ਵੀਰ, ਸਾਡੇ ਪੰਜਾਬੀ ਭਰਾ ਉਹਦਾ ਵਿਰੋਧ ਕਰ ਰਹੇ ਨੇ ਤਾਂ ਇਹ ਪਾਲਿਸੀ ਥੋਪੀ ਨਹੀਂ ਜਾਊਗੀ। ਚਾਹੇ ਸਰਕਾਰ ਨੂੰ ਇਹਦੀਆਂ ਕੰਡੀਸ਼ਨ ਚੇਂਜ ਕੀਤੀਆਂ ਜਾਣ, ਚਾਹੇ ਇਹਨੂੰ ਵਾਪਿਸ ਲੈਣਾ ਪਵੇ, ਤਾਂ ਪਰ ਜੋ ਪਬਲਿਕ ਜਿਸ ਗੱਲ 'ਤੇ ਖੁਸ਼ ਹੈ ਉਹੀ ਕੰਮ ਹੋਊਗਾ।
ਮੈਡਮ, ਜਿਸ ਤਰ੍ਹਾਂ ਕਿ ਬੂਥ ਅਲਾਟ ਹੋਏ ਆ, ਇਹਦੇ ਵਾਸਤੇ ਕੁਝ ਨਿਯਮ ਸ਼ਰਤਾਂ ਵੀ ਹੈਗੀਆਂ ਉਹਨਾਂ ਵਾਸਤੇ ਜਾਂ ਸਿਰਫ ਬੂਥ ਅਲਾਟ ਕਰਤਾ?
ਨਹੀਂ, ਜਿਵੇਂ ਮਾਨਯੋਗ ਐਸਡੀਐਮ ਸਾਹਿਬ ਨੇ ਦੱਸਿਆ ਕਿ ਜਿਹੜੇ ਨਿਯਮ ਹੈ, ਜਿਹੜੀਆਂ ਸ਼ਰਤਾਂ ਹੈ, ਉਸੇ ਦੇ ਅੰਡਰ ਉਹਨਾਂ ਨੂੰ ਕੰਸਟਰਕਟ ਕਰਾਉਣਾ ਪਊਗਾ, ਉਸੇ ਦੇ ਅੰਡਰ ਇੱਥੇ ਕੰਮ ਕਰਨਾ ਪਊਗਾ। ਇਹ ਨਹੀਂ ਕਿ ਜੀ ਅਸੀਂ ਬੂਥ 'ਚ ਬੈਠ ਕੇ ਕੋਈ ਦੂਸਰੇ ਕੰਮ ਕਰੀ ਜਾਈਏ। ਜੋ ਇੱਥੇ ਜੋ ਵੀ ਅਲੋਟਮੈਂਟ ਟਾਈਮ ਐਸਡੀਐਮ ਸਾਹਿਬ ਅੱਜ ਐਗਰੀਮੈਂਟ ਸਾਈਨ ਕਰਵਾਉਣਗੇ ਤਾਂ ਉਹਨਾਂ ਨੂੰ ਉਹਨਾਂ ਨਿਯਮ ਤੇ ਸ਼ਰਤਾਂ ਦੇ ਅਨੁਸਾਰ ਹੀ ਕੰਮ ਕਰਨੇ ਪੈਣਗੇ।
ਮੈਡਮ, ਇੱਕ ਇਸ ਤਰ੍ਹਾਂ ਸੀ ਜੀ, ਬੂਥ ਜਿਹੜੇ ਜਿਨ੍ਹਾਂ ਨੂੰ ਅਲਾਟ ਹੋਇਆ, ਜਿਹਨਾਂ ਨੂੰ ਪਹਿਲਾਂ ਲਾਇਸੈਂਸ ਅਲਾਟ ਹੋਏ ਪਏ ਆ, ਉਹਨਾਂ ਦੀ ਇੱਕ ਇਹ ਵੀ ਸੀ ਕਿ ਸਰਕਾਰ ਨੇ ਪਿਛਲੇ ਸਾਲਾਂ ਤੋਂ 10% ਹਰ ਸਾਲ ਵਧਾਉਣ ਦਾ ਉਹ ਕਰ ਦਿੱਤਾ, ਇਹਨਾਂ ਆਰਡਰ ਦੇ ਦਿੱਤਾ ਤੇ ਆਉਣ ਵਾਲੇ 5-7 ਸਾਲਾਂ 'ਚ ਤਾਂ ਸ਼ੋਰੂਮਾਂ ਜਿੰਨਾ ਕਿਰਾਇਆ ਹੋ ਜਾਏਗਾ ਇਹਨਾਂ ਦਾ। ਇਸ ਸੰਬੰਧੀ ਕੁਛ ਤੁਸੀਂ ਕਰੋਗੇ? ਇਹਨਾਂ ਦੀ ਮੰਗ ਹੈ ਕਿ 10% ਦੀ ਜੋ ਸ਼ਰਤ ਹਟਾਈ ਜਾਵੇ ਜੀ।
ਦੇਖੋ, ਇਹ ਮੰਗ ਮੇਰੇ ਕੋਲ ਹਾਲੇ ਨਹੀਂ ਆਈ। ਹਾਲੇ ਤੱਕ ਮੰਗ ਇਹੀ ਆ ਰਹੀ ਸੀ ਕਿ ਸਾਨੂੰ ਬੂਥ ਅਲੋਟ ਕੀਤੇ ਜਾਣ। ਇਹ ਮੰਗ ਆਊਗੀ ਜ਼ਰੂਰ, ਇਹਦਾ ਵੀ ਹੱਲ ਕਰਾਂਗੇ ਤਾਂ ਕਿ ਜੇ ਕਿਰਾਇਆ ਐਕਸੈਸ ਹੋਊਗਾ ਤਾਂ ਬੰਦਾ ਕਿੱਥੋਂ ਰੋਟੀ ਖਾਊਗਾ? ਉਹਦਾ ਵੀ ਹੱਲ ਅਸੀਂ ਕਰਾਂਗੇ ਜਿਵੇਂ ਸਾਡੇ ਕੋਲ ਇਹਦੀ ਡਿਮਾਂਡ ਆਏਗੀ।
ਮੈਡਮ, ਇਨ ਫਿਊਚਰ ਦੇ ਵਿੱਚ।
ਮੈਡਮ, ਵੈਸੇ ਤਾਂ ਇਸ ਟਾਈਮ ਖੁਸ਼ੀ ਦਾ ਦਿਨ ਹੈ, ਪਰ ਨਾ ਕੁਝ ਦਿਨਾਂ ਤੋਂ ਜਿਹੜੇ ਨਜਾਇਜ਼ ਟਿੱਪਰ ਰਾਜਪੁਰਾ ਚੱਲ ਰਹੇ, ਨਿਊਜ਼ 89 ਤੇ ਵੀ ਲੱਗੀ ਤੇ ਸਾਡੇ ਵੀ ਚੈਨਲ ਤੇ ਲੱਗੀ ਹੈ। ਸਾਨੂੰ ਇਹੀ ਡਰ ਸੀ ਕਿ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜੇ। ਗੱਜੂ ਖੇੜਾ ਵਿੱਚ ਕੱਲ ਇੱਕ ਗੁੜੀਆ ਦੀ ਡੈਥ ਹੋ ਗਈ ਹੈ। ਮੈਡਮ, ਕੀ ਕਹਿਣਾ?
ਦੇਖੋ, ਜਿਹੜੀ ਨਜਾਇਜ਼ ਟਿੱਪਰਾਂ ਵਾਲੀ ਹੈ, ਉਹ ਵੀ ਸਾਨੂੰ ਕੱਲ੍ਹ ਤੁਹਾਡੀ ਖਬਰ ਤੋਂ ਪਤਾ ਚੱਲਿਆ। ਇਸ ਮੀਟਿੰਗ ਤੋਂ ਤੁਰੰਤ ਬਾਅਦ ਮੇਰੀ ਪੂਰਾ ਪੁਲਿਸ ਪ੍ਰਸ਼ਾਸਨ ਨਾਲ ਮੀਟਿੰਗ ਹੈ, ਡਿਪਟੀ ਸਾਹਿਬ ਦੇ ਆਫਿਸ, ਸਾਰੇ ਐਸਐਚਓ ਵਗੈਰਾ ਔਰ ਟ੍ਰੈਫਿਕ ਇੰਚਾਰਜ ਸਾਰੇ ਆਏ ਹੋਏ ਆ, ਇਹਨਾਂ ਨੂੰ ਸਖਤ ਹਦਾਇਤਾਂ ਦਿੱਤੀਆਂ ਜਾ ਰਹੀਆਂ ਕਿ ਜਿਹੜੇ ਓਵਰਲੋਡ ਟਿੱਪਰ ਚੱਲਦੇ ਉਹਨਾਂ ਨੂੰ ਬਿਲਕੁਲ ਬੰਦ ਕੀਤਾ ਜਾਵੇ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਵੀ ਕੋਈ ਸਮਾਨੇ ਵਰਗੀ ਘਟਨਾ ਹੋਵੇ। ਅਸੀਂ ਰਾਜਪੁਰੇ ਨੂੰ ਬਿਲਕੁਲ ਆਰਾਮ ਨਾਲ ਕਰਨਾ ਚਾਹੁੰਦੇ ਹਾਂ, ਕੰਮ ਕਰਨਾ ਚਾਹੁੰਦੇ ਹਾਂ। ਹਾਂ, ਜਿਹੜੇ ਟਿੱਪਰਾਂ ਵਾਲੇ ਆਪਦਾ ਕੰਮ ਕਰਦੇ, ਉਹ ਕੰਮ ਕਰਨ, ਕਿਸੇ ਦੀ ਰੋਜੀ ਨਹੀਂ ਖੋਹਣੀ, ਉਹੀ ਗੱਲ ਆ ਗਈ। ਪਰ ਓਵਰਲੋਡ ਕਰਕੇ ਜਾਂ ਓਵਰ ਸਪੀਡ ਕਰਕੇ ਜੇ ਕੋਈ ਉਸ ਅਣਸੁਖਾਵੀਂ ਘਟਨਾ ਨੂੰ ਅੱਗੇ ਅੰਜਾਮ ਦਿੰਦੇ ਹੈ ਤਾਂ ਉਹਨਾਂ 'ਤੇ ਪੂਰੀ ਸਖਤੀ ਕੀਤੀ ਜਾਊਗੀ।
ਮੈਡਮ, ਜ਼ਿਆਦਾਤਰ ਟਿੱਪਰਾਂ ਤੇ ਨੰਬਰ ਵੀ ਨਹੀਂ ਲੱਗੇ ਹੋਏ।
ਨਹੀਂ, ਬਿਲਕੁਲ, ਅੱਜ ਦੀ ਸਾਡੀ ਮੀਟਿੰਗ ਦਾ ਇਹੀ ਮਨਸ਼ਾ ਹੈ। ਹੁਣ ਅਸੀਂ ਉੱਥੇ ਹੀ ਚੱਲੇ ਹਾਂ, ਤਾਂ ਟਿੱਪਰ ਪੂਰੇ ਅਲੋਟ, ਉਹਨਾਂ ਦੇ ਨੰਬਰ ਹੋਣਗੇ, ਉਹਨਾਂ ਨੂੰ ਇੱਕ ਪੂਰਾ ਹੋਊਗਾ ਕਿ ਇੰਨੇ ਤੋਂ ਵੱਧ ਜੇ ਟਿੱਪਰ ਭਰਿਆ ਤਾਂ ਉਹਨੂੰ ਅੰਦਰ ਜ਼ਬਤ ਕੀਤਾ ਜਾਊਗਾ।
ਮੈਡਮ, ਜਿੰਨੀਆਂ ਟਰਾਲੀਆਂ ਇੱਥੇ ਕਮਰਸ਼ੀਅਲ ਕੰਮ ਕਰਦੀਆਂ ਜੀ, ਕਮਰਸ਼ੀਅਲ ਟਰਾਲੀਆਂ ਭਾਵੇਂ ਰੇਤੇ ਵਾਲੀਆਂ, ਭਾਵੇਂ ਇੱਟਾਂ ਵਾਲੀਆਂ, ਭਾਵੇਂ ਹੋਰ ਕਾਸੇ ਵਾਲੀਆਂ, ਉਹ ਕੋਈ ਕਵਰ ਨਹੀਂ ਕੀਤੇ ਹੁੰਦੇ।
ਮੈਡਮ, ਸਰਕਾਰ ਵੱਲੋਂ ਫਲੱਡ ਕੰਟਰੋਲ ਨੂੰ ਲੈ ਕੇ ਜਿਹੜੀ ਹੈ ਕੀਤੇ ਗਏ।
ਲੋਕਾਂ ਦੇ ਅੱਖਾਂ ਦੇ ਵਿੱਚ ਮਿੱਟੀ ਘੱਟਾ ਪੈਂਦਾ ਰਹਿੰਦਾ ਜੀ ਤੇ ਪ੍ਰਸ਼ਾਸਨ ਸੁੱਤਾ ਪਿਆ ਬਿਲਕੁਲ।
ਨਹੀਂ, ਐਸਡੀਐਮ ਸਾਹਿਬ ਵੀ ਬੈਠੇ ਨੇ, ਇਹਨਾਂ ਨੂੰ ਵੀ ਮੈਂ ਹੁਣ ਇਹੀ ਰਿਕੁਐਸਟ ਕਰੂੰਗੀ ਕਿ ਜਿਹੜੀਆਂ ਟਰਾਲੀਆਂ ਜਿਹੜੀਆਂ ਰੇਤਾ ਉਡਾਉਂਦੀਆਂ, ਲੋਕਾਂ ਦੀਆਂ ਅੱਖਾਂ 'ਚ ਪੈਂਦੀ ਹੈ, ਉਹਨਾਂ ਲਈ ਸਖਤ ਤੋਂ ਸਖਤ ਆਦੇਸ਼ ਦਿੱਤੇ ਜਾਣ ਤਾਂ ਕਿ ਬਿਲਕੁਲ ਉਹਨਾਂ ਨੂੰ ਕਵਰ ਕਰੇ ਜਾਣਗੇ, ਜਿਹੜੀਆਂ ਕੋਈ ਬਿਨਾਂ ਕਵਰ ਤੋਂ ਜਾਣਗੇ ਉਹਨਾਂ 'ਤੇ ਕਾਰਵਾਈ ਕੀਤੀ ਜਾਊ।
ਉਹਨਾਂ ਨੂੰ ਕਵਰ ਕਰਕੇ ਰੱਖਣਾ ਚਾਹੀਦਾ ਜੀ ਉੱਪਰ।
ਮੈਡਮ, ਫਲੱਡ ਕੰਟਰੋਲ ਨੂੰ ਲੈ ਕੇ ਕੀ ਜਿਹੜੀ ਹੈ ਉਹ ਚੱਲ ਰਹੀ ਹੈ, ਕਿਉਂਕਿ ਕਾਫੀ ਟਾਈਮ ਤੋਂ ਜਿਹੜੀ ਹੈ ਕਹਿ ਰਹੇ ਕਿ ਹੜ੍ਹਾਂ ਵਰਗੀਆਂ ਸਥਿਤੀਆਂ ਬਣ ਰਹੀਆਂ।
ਦੇਖੋ, ਘੱਗਰ ਦਾ ਲੈਵਲ ਜ਼ਰੂਰ ਵਧਿਆ ਪਰ ਅੰਡਰ ਕੰਟਰੋਲ ਹੈ, ਐਸਾ ਕੋਈ ਨਹੀਂ ਹੈ ਕਿ ਫਲੱਡ ਆਏਗਾ। ਅਸੀਂ ਪੂਰਾ ਪ੍ਰਸ਼ਾਸਨ ਪੂਰਾ ਧਿਆਨ ਰੱਖਿਆ ਹੋਇਆ ਕਿ ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਨਾ ਹੋਵੇ ਕਿ ਆਪਣੇ ਰਾਜਪੁਰੇ ਦੀ ਆਪਾਂ ਗੱਲ ਕਰੀਏ ਕਿ ਕੋਈ ਹੜ੍ਹ ਦੀ ਸਥਿਤੀ ਹੋਵੇ ਅਤੇ ਲੋਕਾਂ ਨੂੰ ਪਰੇਸ਼ਾਨੀ ਹੋਵੇ।
ਮੈਡਮ, ਜਿਹੜੀ 5 ਲੱਖ ਤੋਂ ਵਧਾਈ ਹੈ ਇਹਨਾਂ ਨੇ ਮੈਡੀਕਲ 10 ਲੱਖ ਕਰ ਦਿੱਤੇ, ਕਦ ਤੋਂ ਸਟਾਰਟ?
ਉਹ ਅਗਲੇ ਮਹੀਨੇ ਤੋਂ ਸਟਾਰਟ ਹੋ ਜੂਗੀ। ਉਹਦੇ ਨਾਲ ਹਰ ਆਮ ਘਰ ਦੇ ਹਰ ਇਨਸਾਨ ਨੂੰ ਉਹਦਾ ਫਾਇਦਾ ਹੋਊਗਾ, ਕਿਉਂਕਿ ਅੱਜ ਕੱਲ੍ਹ ਬਿਮਾਰੀਆਂ ਇੱਦਾਂ ਦੀਆਂ ਆਉਣ ਲੱਗ ਗਈਆਂ, ਕਈ ਬਿਮਾਰੀਆਂ ਇੱਦਾਂ ਦੀਆਂ ਆਉਂਦੀਆਂ ਕਿ ਵੱਡਾ ਬਜਟ ਬਣ ਜਾਂਦਾ, ਆਮ ਬੰਦਾ ਨਹੀਂ ਦੇ ਸਕਦਾ। ਤਾਂ ਇਸੇ ਚੀਜ਼ ਨੂੰ ਧਿਆਨ 'ਚ ਰੱਖਦੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਸਿਹਤ ਯੋਜਨਾ ਲੈ ਕੇ ਆਏ ਨੇ।
ਮੈਡਮ, ਜਿਸ ਤਰ੍ਹਾਂ ਤੁਸੀਂ ਅੱਜ ਇਹ
ਮੈਡਮ, ਹੋਰ ਕੀ ਉਪਰਾਲੇ ਕਰੇ ਜਾ ਰਹੇ ਆ ਸਰਕਾਰ ਵੱਲੋਂ ਰੁਜ਼ਗਾਰ ਵਾਸਤੇ ਜੀ?
ਹਾਂਜੀ,
ਰੁਜ਼ਗਾਰ ਵਾਸਤੇ ਹੋਰ ਕੀ ਉਪਰਾਲੇ ਕੀਤੇ ਜਾ ਰਹੇ?
ਦੇਖੋ, ਰੁਜ਼ਗਾਰ ਦੇ ਰਹੇ ਆ, ਨੌਕਰੀਆਂ ਨਿਕਲ ਰਹੀਆਂ। ਮੈਨੂੰ ਨਹੀਂ ਲੱਗਦਾ ਕਿਸੇ ਵੀ ਸਰਕਾਰ 'ਚ 3 ਸਾਲਾਂ 'ਚ ਇੰਨੀਆਂ ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਹੋਣਗੀਆਂ। ਰੋਜ਼ ਨੌਕਰੀਆਂ ਨਿਕਲ ਰਹੀਆਂ। ਮੈਂ ਤਾਂ ਜਿੱਥੇ ਵੀ ਜਾਂਦੀ ਹਾਂ, ਆਮ ਲੋਕਾਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਨੌਕਰੀਆਂ ਅਪਲਾਈ ਕਰੋ। ਕੋਈ ਪੈਸਾ ਨਹੀਂ ਲੱਗਦਾ, ਕੋਈ ਸਿਫਾਰਿਸ਼ ਨਹੀਂ ਲੱਗਦਾ। ਆਪਣੇ ਹਲਕੇ 'ਚ ਇੰਨੀਆਂ ਨੌਕਰੀਆਂ ਮਿਲ ਚੁੱਕੀਆਂ, ਸਾਨੂੰ ਵੀ ਉਦੋਂ ਮੈਸੇਜ ਆਉਂਦਾ ਜਦੋਂ ਬੰਦੇ ਨੂੰ ਨੌਕਰੀ ਮਿਲ ਜਾਂਦੀ ਹੈ ਕਿ ਤੁਹਾਡੇ ਹਲਕੇ ਦੇ ਇੰਨੇ ਬੱਚਿਆਂ ਨੂੰ ਨੌਕਰੀ ਮਿਲ ਗਈ ਹੈ, ਤੁਸੀਂ ਉਹਨਾਂ ਨੂੰ ਜਾ ਕੇ ਵਧਾਈਆਂ ਦੇ ਦਿਓ।
ਮੈਡਮ, ਜਿਵੇਂ ਆਪਾਂ ਨੇ ਅੱਜ ਇਹ ਅਲਾਟ ਕੀਤੇ ਬੂਥ, ਰੋਜ਼ੀ ਰੋਟੀ ਦਾ ਸਾਧਨ ਕੀਤਾ ਇਹਨਾਂ ਦਾ, ਕਿਸੇ ਹੋਰ ਉਹਦੇ ਵਾਸਤੇ ਕਲਾਸ ਵਾਸਤੇ ਵੀ ਇਸ ਤਰ੍ਹਾਂ ਦਾ ਕੋਈ ਤੁਸੀਂ ਯੋਜਨਾ ਲੈ ਕੇ ਆ ਰਹੇ ਹੋ ਕਿਸੇ ਨੂੰ ਬੇਘਰਿਆਂ ਨੂੰ ਘਰ ਦੇਣੇ?
ਬਿਲਕੁਲ ਜੀ, ਹੁਣ ਜਲਦੀ ਵੈਂਡਰ ਮਾਰਕੀਟ ਬਣ ਰਹੀ ਹੈ, ਵੈਂਡਰ ਮਾਰਕੀਟ ਤਿਆਰ ਹੈ, ਬਸ ਇੱਕ ਮਿਊਨਿਸਪੈਲਿਟੀ 'ਚ ਮਤਾ ਪਾਸ ਹੋਣ ਦੀ ਦੇਰ ਹੈ। ਉੱਥੇ ਵੀ ਇੱਥੇ ਵੈਂਡਰ ਮਾਰਕੀਟ ਅਲੋਟਮੈਂਟ ਲੈਟਰ ਉਹਨਾਂ ਨੂੰ ਦਿੱਤੇ ਜਾਣਗੇ। ਸਾਡਾ ਮਕਸਦ ਇਹੀ ਹੈ ਕਿ ਰੇਹੜੀਆਂ ਜਦੋਂ ਬਾਜ਼ਾਰ 'ਚ ਖੜ੍ਹੀਆਂ ਹੁੰਦੀਆਂ, ਕਦੇ ਪੁਲਿਸ ਜਾਂ ਮਿਊਨਿਸਪੈਲਿਟੀ ਵਾਲੇ ਉਹਨਾਂ ਨੂੰ ਤਾਂ ਕਹਿੰਦੇ ਵੀ ਇੱਥੇ ਨਾ ਖੜ੍ਹੋ। ਦੇਖੋ, ਉਹਨਾਂ ਨੇ ਵੀ ਆਪਦਾ ਫਰਜ਼ ਨਿਭਾਉਣਾ ਕਿ ਰੋਡ ਜਾਮ ਹੁੰਦੇ ਨੇ, ਪਬਲਿਕ ਵੀ ਸਾਡੇ ਕੋਲ ਆਉਂਦੀ ਹੈ, ਰੋਡ ਜਾਮ ਹੈ, ਅਤੇ ਇਸ ਲਈ ਅਸੀਂ ਸੋਚਿਆ ਵੀ ਇਹਨਾਂ ਨੂੰ ਪਰੇਸ਼ਾਨੀ ਨਾ ਹੋਵੇ, ਤਾਂ ਪੂਰੀ ਵੈਂਡਰ ਮਾਰਕੀਟ ਬਣ ਕੇ ਤਿਆਰ ਹੈ, ਜਲਦੀ ਅਲੋਟ ਕੀਤੀ ਜਾਵੇ।
ਇੱਥੇ ਪਹਿਲਾਂ ਵੀ ਬੂਥ ਅਲਾਟ ਕੀਤੇ ਸੀਗੇ ਰੇਹੜੀਆਂ ਵਾਲੇ ਨੂੰ, ਉਹ ਸਾਰਿਆਂ ਨੇ ਵੇਚ ਵੇਚ ਕੇ ਰੇਹੜੀਆਂ ਫੇਰ ਲਾ ਲਈਆਂ।
ਨਹੀਂ ਜੀ, ਐਤਕੀ ਵਾਰ ਬਿਲਕੁਲ ਸਖਤੀ ਹੋਊਗੀ ਕਿ ਕੋਈ ਵੀ ਬੂਥ ਇਹਨੂੰ ਵੇਚ ਨਹੀਂ ਸਕਦਾ। ਜੇ ਕੋਈ ਰੇਹੜੀ ਅਲੋਟਮੈਂਟ ਤੋਂ ਬਾਅਦ ਮਾਰਕੀਟ ਵਿੱਚ ਦਿਖੂਗੀ ਤਾਂ ਉਹ 'ਤੇ ਕਾਰਵਾਈ ਕੀਤੀ ਜਾਊਗੀ।
ਮੈਡਮ, ਜਿਹੜੇ ਅੱਜ ਦੇ ਬੂਥ ਅਲਾਟ ਕਰੇ ਹੈਗੇ ਆ, ਇਹ ਹੁਣ ਖੁਦ ਕੰਮ ਕਰਨਗੇ ਜਿਨ੍ਹਾਂ ਨੂੰ ਕਰਨਗੇ ਕਿਰਾਏ ਤੇ ਦੇ?
ਨਹੀਂ ਜੀ ਨਹੀਂ, ਬਿਲਕੁਲ ਉਹਨਾਂ ਨੂੰ ਦਿੱਤੇ ਗਏ ਆ ਲਾਇਸੈਂਸ ਜਿਹੜੇ ਖੁਦ ਕੰਮ ਕਰਨਗੇ।
ਸਬਲੈਟਿੰਗ ਤੇ ਹੁੰਦਾ, ਸਬਲੈਟਿੰਗ ਤੇ ਉਹ ਕੈਂਸਲ ਹੋ ਜਾਂਦਾ।
ਜੇ ਐ ਨਹੀਂ ਕਿਰਾਏ ਤੇ ਦੇ ਕੇ ਪਹਿਲਾਂ ਬੂਥ ਜਿਹੜੇ ਆ ਕਿਰਾਏ ਤੇ ਦੇ ਕੇ ਆਪਣੇ ਲੋਕੀ ਬਾਹਰ ਚਲੇ ਜਾਂਦੇ ਆ ਤੇ
ਜਿਹੜਾ ਕੋਈ ਕਿਰਾਏ ਤੇ ਦੇਊ, ਜਿਹੜਾ ਕੋਈ ਕਿਰਾਏ ਤੇ ਦੇਊਗਾ ਜਾਂ ਬਾਹਰ ਚਲਾ ਜਾਊਗਾ ਦੇ ਕੇ, ਉਹਦਾ ਕੈਂਸਲ ਹੋ ਜਾਊਗਾ।
ਇੱਥੇ ਕਿੰਨੇ ਦੇ ਵੇ ਜੀ ਆ ਜਿਹੜੇ ਪਹਿਲਾਂ ਕੰਮ ਕਰ ਰਹੇ ਆ,
ਜੇ ਤੁਹਾਡੇ ਕੋਲ
ਕੋਈ ਗੱਲ ਨਹੀਂ,
ਉਹ ਕਿੰਨੇ ਰੈਂਟ ਚੱਲ ਰਹੇ ਜੀ?
ਕੋਈ ਹੈਗਾ ਕਿਸੇ ਬੰਦੇ ਦਾ ਨਾਮ, ਮੈਨੂੰ ਦੇ ਦਿਓ, ਮੈਂ ਚੈੱਕ ਕਰਾ ਕੇ ਕੈਂਸਲ ਕਰਵਾ।
ਤੁਹਾਡੇ ਕੋਲ ਹੈਗਾ ਤਾਂ ਦਿਓ, ਐਸਡੀਐਮ ਸਾਹਿਬ ਕਾਰਵਾਈ ਕਰਨਗੇ। ਨਹੀਂ, ਦੱਸਣਾ ਹੀ ਹੈ।
ਨਹੀਂ, ਵੇਗ ਸਟੇਟਮੈਂਟ ਅੱਛੀ ਗੱਲ ਨਹੀਂ ਹੈ ਨਾ।
ਦੇਖੋ, ਮੀਡੀਆ ਦਾ ਫਰਜ਼ ਹੈ, ਮੀਡੀਆ ਦੀ ਡਿਊਟੀ ਹੈ। ਕਈ ਚੀਜ਼ਾਂ ਜੇ ਸਾਡੀ ਨਿਗਾਹ 'ਚ ਨਹੀਂ ਆਈਆਂ ਤਾਂ ਤੁਸੀਂ ਦੱਸੋ। ਜਿਵੇਂ ਪ੍ਰਦੀਪ ਜੀ ਨੇ ਜਿਹੜਾ ਓਵਰ ਬ੍ਰਿਜ ਹੈ ਇਹਦਾ ਰੌਲਾ ਪਾਇਆ, ਦੇਖੋ ਜੇ ਉਹਦਾ ਕੰਮ ਨਾ ਹੁੰਦਾ, ਮੈਨੂੰ ਲੱਗਦਾ ਬਸ ਕਹਿੰਦੇ ਇੰਨਾ ਕੀ ਜੁੜਿਆ ਹੋਇਆ ਸੀ, ਉਹ ਗਿਰਨ ਵਾਲਾ ਸੀਗਾ। ਤਾਂ ਮੀਡੀਆ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਇੱਕ ਸ਼ਹਿਰ ਨੂੰ, ਆਪਦੇ ਹਲਕੇ ਨੂੰ ਅੱਛਾ ਬਣਾਉਣ ਦਾ। ਮੈਂ ਕਹਿੰਦੀ ਹਾਂ ਦੱਸੋ। ਕਈ ਕਈ ਲੋਕ ਤਾਂ ਹੁੰਦੇ ਆ ਨਾ, ਜੇ ਕੋਈ ਕਮੀ ਦੱਸੋ ਤਾਂ ਕਈ ਮੈਂ ਦੇਖਿਆ ਲੀਡਰ ਕਮੀਆਂ ਨੂੰ ਜੇ ਕੋਈ ਉਜਾਗਰ ਕਰਦਾ ਤਾਂ ਉਹਦੇ ਨਾਲ ਲੜਦੇ ਆ। ਅਸੀਂ ਤਾਂ ਕਹਿੰਦੇ ਜੇ ਸਾਡੀ ਕਮੀ ਹੈ ਸਾਨੂੰ ਦੱਸੋ। ਜਿਵੇਂ ਹੁਣ ਤੁਸੀਂ ਦੱਸਿਆ ਵੀ ਇੱਥੇ ਬਹੁਤ ਸਾਰੇ ਲੋਕ ਇੱਦਾਂ ਦੇ ਬੈਠੇ ਆ, ਐਸਡੀਐਮ ਸਾਹਿਬ ਨੂੰ ਦੱਸੋ, ਉਹਨਾਂ 'ਤੇ ਕਾਰਵਾਈ ਜ਼ਰੂਰ ਹੋਏ।
ਅਸੀਂ ਉਹਨਾਂ ਨੂੰ 6x8 ਦੀ ਜਗ੍ਹਾ ਦਿੱਤੀ ਹੈ, ਜਿਸ ਦੇ ਵਿੱਚ ਉਹ ਆਪਣਾ ਕਿੱਤਾ ਕਰ ਸਕਦੇ ਹੈ। ਜਿਹੜੇ ਲਾਇਸੈਂਸ ਹੋਲਡਰਸ ਹੁੰਦੇ ਹੈ, ਜਿਵੇਂ ਕਿਸੇ ਕੋਲ ਟਾਈਪਿਸਟ ਦਾ ਹੈਗਾ, ਕਿਸੇ ਕੋਲ ਵਸੀਕਾ ਨਵੀਸ ਦਾ ਹੈਗਾ, ਤਾਂ ਉਹਨਾਂ ਦੀ ਕਾਫੀ ਸਮੇਂ ਤੋਂ ਮੰਗ ਸੀਗੀ ਵੀ ਸਾਡੇ ਕੋਲ ਲਾਇਸੈਂਸ ਹੈਗੇ ਆ ਪਰ ਸਾਨੂੰ ਜਗ੍ਹਾ ਨਹੀਂ ਮਿਲੀ ਹੈ, ਤਾਂ ਸਾਨੂੰ ਕੰਮ ਕਰਨ 'ਚ ਦਿੱਕਤ ਆ ਰਹੀ ਹੈ। ਤਾਂ ਜਿੰਨੇ ਵੀ ਸਾਡੇ ਕੋਲ ਲਾਇਸੈਂਸ ਹੋਲਡਰ ਸੀਗੇ, ਉਹਨਾਂ ਦੀ ਅਸੀਂ ਇੱਕ ਓਪਨ ਡਰਾਅ ਆਫ ਲੋਟਸ ਦੇ ਥਰੂ ਉਹਨਾਂ ਨੂੰ ਬੂਥ ਅਲਾਟ ਕਰਦੇ ਹੈ। ਜਿਵੇਂ ਤੁਸੀਂ ਪਹਿਲਾਂ ਦੱਸਿਆ ਵੀ ਕੁਝ ਲੋਕਾਂ ਨੇ ਕਿਰਾਏ ਤੇ ਦਿੱਤੇ ਹੋਏ ਸੀ, ਤਾਂ ਉਹਦੇ ਤਾਬੇ ਇੱਕ ਪਹਿਲਾਂ ਚੈਕਿੰਗ ਹੋਈ ਸੀ, ਜਿਸ ਦੇ ਵਿੱਚ ਕੁਝ ਬੂਥ ਖਾਲੀ ਹੋਏ ਸੀਗੇ। ਉਹ ਬੂਥ ਤੇ ਨਾਲ ਜਿਹੜੀ ਸਾਡੇ ਕੋਲ ਜਿਹੜੀ ਓਪਨ ਜਗ੍ਹਾ ਪਈ ਸੀ, ਉਹਨੂੰ ਮਿਲਾ ਕੇ ਅਸੀਂ ਸਾਰਿਆਂ ਨੂੰ ਬੂਥ ਦੇ ਦਿੱਤੇ ਹੈ। ਤੇ ਮੈਂ ਸਾਰਿਆਂ ਨੂੰ ਤੁਹਾਡੇ ਥਰੂ ਵੀ ਬੇਨਤੀ ਕਰਾਂਗਾ, ਜੇ ਕੋਈ ਸਬਲੈਟ ਕਰਦਾ ਹੈ ਤੇ ਇਹ ਅਲਾਟਮੈਂਟ ਕੈਂਸਲ ਹੋ ਜਾਂਦੀ ਹੈ। ਇਸ ਦੇ ਵਿੱਚ ਉਹਨੂੰ ਮਾਲਕੀ ਨਹੀਂ ਟਰਾਂਸਫਰ ਕੀਤੀ ਜਾਂਦੀ, ਉਹਨੂੰ ਸਿਰਫ ਰੋਜ਼ਗਾਰ ਦੇ ਲਈ 6x8 ਦੀ ਜਗ੍ਹਾ ਅਲਾਟ ਕੀਤੀ ਜਾਂਦੀ ਹੈ, ਜਿੱਥੇ ਉਹ ਸਰਕਾਰੀ ਨਿਯਮਾਂ ਕਾਨੂੰਨਾਂ ਤੇ ਹਦਾਇਤਾਂ ਦੇ ਤਾਬੇ ਹੀ ਉੱਥੇ ਉਹ ਕੰਮ ਕਰ ਸਕਦਾ ਹੈ।
ਸਰ, ਇੱਕ ਹੋਰ ਪ੍ਰੋਬਲਮ ਆ ਰਹੀ ਹੈ ਬੂਥ ਹੋਲਡਰਸ ਨੂੰ ਕਿ ਇਹਨਾਂ ਦੀਆਂ ਛੱਤਾਂ ਜੋ ਨੇ ਉਹ ਸਿਰਫ ਚਾਦਰਾਂ ਦੀ ਬਣਿਆ, ਸੀਮਿੰਟ ਦੀ ਚਾਦਰਾਂ ਦੀ।
ਨਹੀਂ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ, ਉਹ ਟੈਂਪਰੇਰੀ ਰੱਖਣਾ ਹੁੰਦਾ ਹੈ। ਇਹ ਟੈਂਪਰੇਰੀ ਅਲਾਟ ਸਟਰਕਚਰ ਕ੍ਰੀਏਟ ਕੀਤਾ ਜਾ ਸਕਦਾ ਹੈ, ਉਹਨੂੰ ਨਹੀਂ ਅਸੀਂ ਚੇਂਜ ਕਰ ਸਕਦੇ। ਬਟ ਹਾਂ, ਜਿਹੜੀ ਜਗ੍ਹਾ ਦਿੱਤੀ ਹੈ ਉੱਥੇ ਤੁਸੀਂ ਆਪਦੇ ਲਈ ਜੋ ਵੀ ਤੁਸੀਂ ਅਰੇਂਜਮੈਂਟ ਕਰਦੇ ਹੋ, ਉਹਨੂੰ ਤੁਸੀਂ ਆਪਦੀ ਲੋੜ ਅਨੁਸਾਰ ਉੱਥੇ ਪਰ ਪ੍ਰੋਪਰ ਅਰੇਂਜਮੈਂਟ ਕਰ ਸਕਦੇ ਹੋ।
ਸਰ, ਉਹ ਹਰ ਸਾਲ ਗਲ ਜਾਂਦੀਆਂ ਚਾਦਰਾਂ, ਟੁੱਟ ਜਾਂਦੀਆਂ ਜੀ, ਫਿਰ ਉਹ ਚੋਰੀ ਚਕਾਰੀ ਦਾ ਵੀ ਖਤਰਾ ਹੈ। ਜੇ ਲੈਂਟਰ ਦੀ ਇਜਾਜ਼ਤ ਦੇ ਦਿੱਤੀ
ਇਹਨੂੰ ਸੈਪਰੇਟਲੀ ਇਵੈਲੂਏਟ ਕਰ ਲੈਂਦੇ ਹਾਂ ਵੀ ਇਹ ਸਮੱਸਿਆ ਕੀ ਹੈਗੀ ਹੈ, ਬਟ ਇਹਦੇ ਤੇ ਸਿਰਫ ਟੈਂਪਰੇਰੀ ਅਰੇਂਜਮੈਂਟ ਕੀਤਾ ਜਾ ਸਕਦਾ, ਉਹਦੇ ਤੇ ਪੱਕੀ ਉਸਾਰੀ ਕੰਪਲੀਟਲੀ ਨਹੀਂ ਕਰਾਈ ਜਾ ਸਕਦੀ।
ਐਫੀਡੈਵਿਟ ਦੇ ਕੇ
ਸਰ, ਜਿਸ ਤਰ੍ਹਾਂ ਇਹ ਸੈਕੰਡ ਫੇਜ਼ ਬਣਿਆ ਜੀ, ਤੋਂ ਪਹਿਲਾਂ ਅਲਾਟ ਕੀਤਾ ਸੀ, ਹੁਣ ਦੁਬਾਰਾ ਕੀਤਾ ਜੀ। ਕੋਈ ਤੀਜੀ ਵੀ ਇਸ ਤਰ੍ਹਾਂ ਦੀ ਕਿਸ਼ਤ ਜਾਰੀ ਕੀਤੀ ਜਾ ਸਕਦੀ ਹੈ ਜੀ?
ਹਲੇ ਸਾਡੇ ਕੋਲ ਹੋਰ ਕੋਈ ਡਿਮਾਂਡ ਆਈ ਨਹੀਂ ਹੈ ਇਸ ਤਰ੍ਹਾਂ ਦੀ। ਜੇ ਕੋਈ ਹੋਰ ਲਾਇਸੈਂਸ ਹੋਲਡਰਸ ਹੁੰਦੇ ਆ ਤਾਂ ਜਗ੍ਹਾ ਦੇਖ ਕੇ, ਉੱਥੇ ਦੇਖ ਕੇ ਫੇਰ ਹੀ ਕੁਛ, ਕਿਉਂਕਿ ਦੇਖੋ ਰੋਜ਼ਗਾਰ ਜੋ ਕਰਦੇ ਹੈ, ਕੁਛ ਨੂੰ ਹੋਰ ਬੈਟਰ ਕਿੱਤਾ ਮਿਲ ਜਾਂਦਾ, ਉਹ ਛੱਡ ਕੇ ਚਲੇ ਜਾਂਦੇ ਹੈ। ਜੇ ਕਿਸੇ ਨੂੰ ਲੋੜ ਹੋਊਗੀ, ਕੋਈ ਛੱਡ ਕੇ ਚਲਾ ਜਾਂਦਾ, ਤਾਂ ਉਸ ਤਰ੍ਹਾਂ ਦੀਆਂ ਅਲੋਟਮੈਂਟਸ ਉਸ ਤਰ੍ਹਾਂ ਹੋ ਜਾਂਦੀਆਂ।
ਠੀਕ ਹੈ ਸਰ।